ਕਿ ਤੁਸੀਂ ਅੰਚ ਤੁਸੀਂ ਕੀ ਕੰਮ ਕਰਦੇ ਸੀ ਧੂੜੀ ਦਾ ਹੀ ਕਿੰਨੇ ਬੇਟਨ ਟੋ ਡਿਪੀਸੀ ਜਨਮ ਧੂੜੀ ਦਾ ਹੀ ਦਲਵਤ ਦੀ ਨੂੰ ਹਾਂਜੀ ਸੁਪਨੇ ਚ ਆਉਂਦੇ ਪਿੰਡਾਂ ਨੂੰ ਦਿਖਾਈ ਦੇਣ ਲੱਗਾ ਭੈਣ ਭਾਈਆਂ ਨੂੰ ਲਾ ਲਓ ਜੀ ਘਰ ਦੇ ਪਰਿਵਾਰ ਨੂੰ ਜੀ ਉਹ ਉਹਨੂੰ ਸੁਪਨੇ ਚ ਕਹਿੰਦਾ ਮੈਂ ਮੈਂ ਖੀਵੇ ਮੈਂ ਸਿੰਗਲ ਜਰਮ ਲਊਂਗਾ ਵੀ ਤੁਸੀਂ ਰੋਇਆ ਕਰ ਲਾਇਆ ਨਾ ਕਰੋ 4-5 ਸਾਲ ਦੀ ਸੀ ਵੀਰੇ ਜੇ ਤੁਹਾਨੂੰ ਵੈਸੇ ਤਾਂ ਸਾਨੂੰ ਛੋਟੇ ਹੁੰਦੇ ਤੇ ਜਦ ਹਰਕਤਾਂ ਤੋਂ ਪਤਾ ਲੱਗਣ ਲੱਗਾ ਸੀਗਾ ਜਿਹੜਾ ਇਹ ਹਰਕਤ ਇਹਦੇ ਛੋਟੇ ਹੁੰਦੇ ਤੇ ਸਾਂਨੇ ਬੰਜੇ ਸੀ ਡਰਾਈਵਰੀ ਬਹੁਤ ਕਰੀ ਆਈ ਇਹਨੇ ਇਹਨੂੰ ਹੁਣ ਵੀ ਡਰਾਈਵਰੀ ਦੀ ਸ਼ੌਂਕ ਹੈ ਇਹਦੇ ਡ੍ਰੀਮ ਬਹੁਤ ਵੱਡੇ-ਵੱਡੇ ਨਹੀਂ ਹੈ ਸੋਪਨਾ ਹਾਂਜੀ ਬੇਟਾ ਤੁਹਾਡਾ ਕੀ ਨਾਮ ਹੈ ਜੀ? ਪ੍ਰਤੀਕਿੰਦਰੀ। ਪ੍ਰਤੀਕ ਪਿਛਲੇ ਜਨਮ 'ਚ ਤੁਹਾਡਾ ਕੀ ਨਾਮ ਸੀ? ਆਤਮਾਈ। ਮੌਤ ਕਿਵੇਂ ਹੋਈ ਤੁਹਾਡੀ? ਐਕਸੀਡੈਂਟ ਨੇ। ਕਿਵੇਂ ਕੀ ਗੱਲ ਬਾਤ ਤੁਸੀਂ ਦੱਸੋਗੇ ਵਿਸਥਾਰ ਨਾਲ? ਮੋਟਰਸਾਈਕਲ ਵਿੱਚ ਗੱਡੀ ਵਿੱਚ ਸੀ। ਅੱਛਾ। ਤੁਸੀਂ ਕਿੱਥੇ ਜਾ ਰਹੇ ਸੀ? ਮੈਂ ਸ਼ਾਇਦ ਲੈ ਜਾ ਰਹੇ ਸੀ। ਕੀ ਕੋਈ ਜ਼ਰੂਰੀ ਕੰਮ ਜਾ ਰਹੇ ਸੀ? ਹਾਂਜੀ। ਕੀ ਕੰਮ ਕਰਦੇ ਸੀ? ਆਹ ਦੇਖੋ ਸ਼ਾਇਦ ਲੈ। ਅੱਛਾ। ਉਸ ਨਾਮ ਤੋਂ ਆ ਰਹੇ ਸੀ ਸ਼ਾਇਦ ਲੈ ਜਾ ਰਹੇ ਸੀ। ਹੂੰ। ਅੱਛਾ। ਪਿਛਲੇ ਜਨਮ 'ਚ ਤੁਸੀਂ ਕੀ ਕੰਮ ਕਰਦੇ ਸੀ? ਧੂੜੀ ਦਾਈ। ਠੀਕ ਹੈ ਜਦੋਂ ਤੁਹਾਡੀ ਫੇਟ ਬਚੀ ਕੱਟੀ ਬਚੀ ਤੁਹਾਡੇ ਤੇ ਕਿਸੇ ਨੇ ਤੁਹਾਨੂੰ ਚੱਕਿਆ ਨਹੀਂ ਮਦਦ ਹਾਂਜੀ ਸੋ ਫਿਰ ਤੁਹਾਨੂੰ ਕਿਵੇਂ ਪਤਾ ਲੱਗਿਆ ਵੀ ਤੁਹਾਡਾ ਪਿਛਲੇ ਜਨਮ ਚ ਤੁਹਾਨੂੰ ਸੁਰਤ ਕਦੋਂ ਆਈ ਉਹ ਮੈਗਜੀ 5-6 ਸਾਲ ਦੇ ਠੀਕ ਹੈ ਅਸੀਂ ਦੇਖਿਆ ਤੁਸੀਂ ਟਰੈਕਟਰ ਵੀ ਚਲਾ ਲੈਂਦੇ ਹੋ ਸਾਰਾ ਕੁਝ ਇਹ ਪਿਛਲੇ ਜਨਮ ਚ ਵੀ ਤੁਸੀਂ ਟਰੈਕਟਰ ਚਲਾਉਂਦੇ ਸੀ ਹਾਂਜੀ ਸੋ ਸਾਰਾ ਕੁਝ ਯਾਦ ਹੈ ਹਾਂਜੀ ਕਿੰਨੇ ਬੇਟ ਨੇ ਤੁਹਾਡੇ ਪਿਛਲੇ ਜਨਮ ਚ ਟੂ ਦੋਈ ਗੱਲ ਬਾਤ ਦਈਓ ਨਾਲ ਹਾਂਜੀ ਠੀਕ ਹੈ ਉਤੋਂ ਕੀ ਕਹਿ ਕੇ ਬੋਲੁੰਦੇ ਨੇ ਮੈਨੂੰ ਉਹ ਡੈਡੀ ਠੀਕ ਹੈ ਸੋ ਜਦੋਂ ਤੁਹਾਡੀ ਮੌਤ ਹੋਈ ਸੀ ਪਿਛਲੇ ਜਨਮ ਦੇ ਵਿੱਚ ਤੁਹਾਨੂੰ ਸਾਫ਼ ਦਿਖਾਈ ਦੇ ਰਿਹਾ ਸੀ ਤੁਹਾਡਾ ਜਣਾ ਮੇਰੀ ਤਕਸ਼ੀਰ ਹੈ ਨੀਚੇ ਕੀ ਰਹੇ ਤੇ ਸਾਰਾ ਹਾਂਜੀ ਹਾਂਜੀ ਅਹਿਸਾਸ ਹੋ ਰਿਹਾ ਸੀ ਕੁਝ ਨਹੀਂ ਠੀਕ ਹੈ ਤੇ ਹੋਰ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਤੁਹਾਡਾ ਕੀ ਡ੍ਰੀਮ ਕੀ ਤੁਹਾਡਾ ਮੇਰਾ ਹੀ ਬਾਹਰੇ ਜਾਂਦੇ ਅੱਛਾ ਬਾਹਰੇ ਜਾਣਾ ਚਾਹੁੰਦੇ ਪਿਛਲੇ ਜਨਮ 'ਚ ਵੀ ਜਾਣਾ ਚਾਹੁੰਦੀ ਸੀ ਹਾਂਜੀ ਇਸ ਜਨਮ 'ਚ ਜਾ ਹਾਂਜੀ ਹਾਂਜੀ ਬੀ ਤੁਸੀਂ ਤੁਹਾਡਾ ਨਾਮ ਕੀ ਅੰਗਰੇਜ਼ ਸਿੰਘ ਜੀ ਕਿਹੜਾ ਪਿੰਡ ਹੈ ਜੀ ਇਹ ਹੋੜ ਦਾ ਜੀ ਠੀਕ ਹੈ ਬੀ ਤੁਹਾਡਾ ਇਹ ਬੇਟਾ 9 ਸਾਲ ਦਾ ਬੇਟਾ ਦਾਵਾ ਕਰ ਰਿਹਾ ਕਿ ਉਸ ਦਾ ਪੁਨਰ ਜਨਮ ਹੋਇਆ ਹੈ ਤੇ ਤੁਹਾਨੂੰ ਇਸ 'ਤੇ ਵਿਸ਼ਵਾਸ ਹੈਗਾ ਕਦੋਂ ਇਹਨੇ ਦੱਸਿਆ ਦੀ ਤੁਹਾਨੂੰ ਕਿ ਪੁਨਰ ਜਨਮ ਹੋ ਸਕਦਾ ਇਹਦਾ ਜੀ ਸਾਨੂੰ ਜਿਵੇਂ ਛੋਟੀ ਹੀਰੋ ਆ ਜੀ ਸਾਡੇ ਲਾਗੇ ਪਿੰਡ ਉੱਥੋਂ ਦਾ ਜੀ ਬੰਦਾ ਸਾਡੇ ਪਿੰਡ ਸੀਰੀਰ ਵਾਲਿਆ ਹੋਇਆ ਸੀਗਾ ਵਿਚਾਰਾ ਮਾਈ ਬੀਆ ਦਾ ਮੁੰਡਾ ਚਲੋ ਜੀ ਉਹਨੇ ਇਹਦੇ ਸੁਪਨੇ ਚ ਆਲਦੇ ਪਿੰਡਾਂ ਨੂੰ ਦਿਖਾਈ ਦੇਣ ਲੱਗਾ ਭੈਣ ਭਾਈਆਂ ਨੂੰ ਲਾ ਲਓ ਜੀ ਘਰ ਦੇ ਪਰਿਵਾਰ ਨੂੰ ਜੀ ਉਨੇ ਉਹਨੂੰ ਸੁਪਨੇ 'ਚ ਕਹਿੰਦਾ ਮੈਂ ਮਾ ਖੀਵੀ ਮੀਹਾ ਸਿੰਗਲ ਜਰਮ ਲਊਗਾ ਵੀ ਤੁਸੀਂ ਰੋਇਆ ਕਰ ਲਾਇਆ ਨਾ ਕਰੋ ਚਲੋ ਜੀ ਉਹ ਬੰਦਿਆਂ ਨੇ ਜਦੋਂ ਉਹ ਹੀਰੋ ਨਾਲ ਇਹਨਾਂ ਕਨੈਕਟ ਕਰਿਆ ਜੀ ਵੀ ਐਂ ਕਰਕੇ ਖੀਵੀ ਮੀਹਾ ਸਿੰਗਲ ਜਰਮ ਲਊਗਾ ਆਤਮਾ ਇਹ ਚਲੋ ਇਹ ਬੰਦੇ ਨੇ ਗੌਰ ਰੱਖੀ ਜੀ ਉਹ ਗੌਰ ਰੱਖੀ ਜੀ ਉਹ ਬੰਦੇ ਇਹਨੇ ਜਰਮ ਲੈ ਕੇ ਸਾਡੇ ਘਰੇ ਤੀਜੇ ਦਿਨ ਆ ਗਿਆ ਉਹ ਬੰਦਾ ਕਹਿੰਦਾ ਐਂ ਕਰਕੇ ਜੀ ਆਹ ਗੱਲ ਆ ਸਾਨੂੰ ਕਹਿੰਦਾ ਜੀ ਅਸੀਂ ਅੱਖਾਂ ਵੀ ਨਾ ਯਾਰ ਅਸੀਂ ਇਹ ਗੱਲਾਂ ਚਾਉਂਦੇ ਹੈਗੇ ਚਲੋ ਜੀ ਉਹ ਵਿਚਾਲਾ ਮੁੜ ਗਿਆ ਉਹ ਥੋੜੇ ਮਹੀਨੇ 20 ਦਿਨਾਂ ਤੋਂ ਫੇਰ ਆ ਗਿਆ ਜੀ ਕਹਿੰਦਾ ਐ ਕਰਕੇ ਵੀ ਉਹਨਾਂ ਨਾਲ ਮੈਨੂੰ ਫੇਰ ਫੋਨ ਆਇਆ ਉਹਨਾਂ ਦਾ ਵੀ ਤੁਸੀਂ ਮਿਲਿਆ ਦਿਓ ਯਾਰ ਕਿੱਡੀ ਕੀ ਲੋ ਕਿਹੜਾ ਨਾਲ ਲਿਆਣ ਲੱਗ ਰਹੇ ਨੇ ਚਲੋ ਜੀ ਮੀ ਬੀਬੀ ਕਹਿੰਦੀ ਚਲੋ ਕੋਈ ਨਾ ਭਾਈ ਸੱਦਲਾ ਮਿਲਿਆ ਦਿਓ ਚਲੋ ਜੀ ਮਿਲਾਏ ਹੋਏ ਉਹ ਆ ਗਏ ਜੀ ਚਾਰ ਜਣੇ ਮੋਟਰਸਾਈਕਲਾਂ ਤੇ ਆ ਗਏ ਦੋ ਮੋਟਰਸਾਈਕਲਾਂ ਦੀ ਚਲੋ ਜੀ ਬਰਫੀ ਦਾ ਇਹਦੇ ਵਾਸਤੇ ਜੀ ਇਹਨੂੰ ਸਪੈਸੇ ਵੀ ਦੇ ਕੇ ਗਏ 100 100 ਰੁਪਏ ਵਿਚਾਰੇ ਸਾਰੇ ਉਹ ਹੀ ਚਲੋ ਉਹ ਤੋਂ ਨਿਆਣਾ ਸੀਗਾ ਉਹਨਾਂ ਨੇ ਲਾੜ ਬੋਡੀਆਂ ਚ ਕਰੇ ਗੱਲਾਂ ਬਾਤਾਂ ਤਸੀਂ ਕਰਦਾਂ ਸੀ ਜੀ ਉਹ ਬੋਲਣ ਨਹੀਂ ਜਾਣਦਾ ਸੀ ਚਲੋ ਜੀ ਉਸ ਤੋਂ ਬਾਅਦ ਜਦੋਂ ਸੇ ਬੋਲਣ ਲੱਗ ਗਿਆ ਉਸ ਤੋਂ ਬੁੜੀਆਂ ਆਉਣ ਲੱਗੀਆਂ ਇਹਦੇ ਬੱਚੇ ਆਉਣ ਲੱਗੇ ਇਹਦੀ ਬਹੂ ਆਉਣ ਲੱਗੀ ਘਰ ਵਾਲੀ ਮੰਨ ਲਈ ਚਲੋ ਉਸ ਤੋਂ ਬਾਅਦ ਸਾਨੂੰ ਪੂਰਾ ਯਕੀਨ ਹੋ ਗਿਆ ਜੀ ਵੀ ਇਹਦਾ ਜਨਮ ਹੈਗਾ ਸਹੀ ਬਾਕੀ ਗੱਲ ਸਹੀ ਕਿਸੇ ਦੇ ਜਨਮ 'ਚ ਮੌਤ ਕਿਵੇਂ ਹੁੰਦੀ ਹੈ ਮੌਤ ਵੀ ਇਹ ਐਕਸੀਡੈਂਟ ਹੋ ਗਿਆ ਜੀ ਜਦ ਇਹ ਮੋਟਰਸਾਈਕਲ 'ਤੇ ਕੋਈ ਗੱਡੀ ਮਾਰ ਗਈ ਪੰਜ ਗੱਡੀ ਮੌਤ ਤੇ ਕਿਸ ਨੇ ਇਸ ਦੀ ਹਰ ਮਦਦ ਨਹੀਂ ਕੀਤੀ ਨਾ ਜੋ ਕੌਣ ਲਵੇ ਲੱਗਦਾ ਜੀ ਹੁਣ ਤੁਹਾਨੂੰ ਪਤਾਗਾ ਅਲਾ ਕਹਦਾ ਆਪਣੇ ਗਾਲ ਨਾ ਪਈ ਜੀ ਆਪਣਾ ਉਹ ਨਾ ਹੋਵੇ ਬੋਹ ਨਾ ਹੋਵੇ ਕਿਸੇ ਨੇ ਨਹੀਂ ਚੱਕਿਆ ਤੇ ਇਹਦੇ ਘਰ ਦੇ ਨੂੰ ਪਤਾ ਲੱਗ ਗਿਆ ਜੀ ਉਚਾ ਕੇ ਚੰਡੀਗੜ੍ਹ ਲੈ ਗਏ ਜੀ ਬਸ ਰਸਤੇ ਜੀ ਖਤਮ ਹੋ ਗਏ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਪੁਨਰ ਜਨਮ ਨੂੰ ਵਾਕਈ ਹੁੰਦਾ ਤੁਹਾਡੇ ਜਨਮ ਨੂੰ ਸਾਨੂੰ ਤਾਂ ਜੀ ਯਕੀਨ ਹੈ ਜੀ ਸਾਨੂੰ ਯਕੀਨ ਹੈ ਲੋਕ ਹੁਣ ਕਮੈਂਟ ਕਰਦੇ ਨੇ ਚਲੋ ਕੋਈ ਗੱਲ ਨਹੀਂ ਕਮੈਂਟ ਕਰੀਏ ਸਾਨੂੰ ਕੋਈ ਗਿੱਲਾ ਸਿਕਵਾ ਕੋਈ ਹੈ ਨਹੀਂਗਾ ਜੀ ਕਰੀ ਜਾਣ ਦੇ ਕੋਈ ਸੱਧਾ ਕਰਦਾ ਤਾਂ ਵੀ ਚੰਗਾ ਮਾੜਾ ਕਰਦਾ ਤਾਂ ਵੀ ਚੰਗਾ ਜੀ ਸਾਨੂੰ ਕੋਈ ਗਿੱਲਾ ਸਿਕਵਾ ਨਹੀਂ ਹਾਲਾਤ ਕੀ ਨੇ ਤੁਸੀਂ ਕਮਾਉਣਾ ਬਾਈ ਜੀ ਮੈਂ ਕੱਲਾ ਜਾਣਾ ਜੀ ਮੈਂ ਵੀ ਅਨਪੜਹਾਗਾ ਦੋ ਮਹੀਨੇ ਸਾਂ ਰੱਖਦੇ ਆਂ ਬਸ ਦੁੱਧ ਦਾ ਦੁੱਧ ਤੇ ਟਾਈਮ ਪਾਸ ਹੁੰਦਾ ਜੀ ਹੁਣ ਇਹਦੀ ਸੋਚ ਬੜੀ ਉੱਚੀ ਹੈ ਜੀ ਇਹ ਇਹ ਕਹਿੰਦਾ ਜੀ ਟਰੈਕਟਰ ਲਿਆਉਣਾਗਾ ਵੱਡਾ ਟਰੈਕਟਰ ਲਿਆਉਣਾਗਾ ਜੇ ਕੋਈ ਹੋਰ ਲਿਆਊਗਾ ਜੀ ਢੇੜੀ ਹੋਏ ਫਲਾਣਾ ਨਿਆ ਟਰੈਕਟਰ ਲਿਆਂਦਾ ਆਪਾਂ ਲਈਏ ਕਈ ਦਿਨ ਕੋਈ ਨਾ ਲਿਆਵਾਂਗੇ ਬਈ ਹੌਲੀ ਹੌਲੀ ਲਿਆਵਾਂਗੇ ਆਪਣੇ ਕੋਲ ਹੈਗਾ ਜੀ ਕੋਈ ਗੱਲ ਨਹੀਂ ਲਿਆਵਾਂਗੇ ਬਸਾਂਗੇ ਕਿ ਸਾਰ ਦਿੰਨੇ ਆ ਜੀ ਬਸ ਆਖ ਜੀ ਬੱਲਾ ਨੂੰ ਜੀ ਹੁਣ ਕਿੱਥੋਂ ਲਈ ਜੀ ਟਰੈਡ ਠੇਕੇ ਤੇ ਵਹਣ ਲੈ ਕੇ ਕਰਦੇ ਆ ਜੀ ਕੋਈ ਮਾਰ ਪਈਗੀ ਠਮਾਰ ਪਈ ਹੁਣ ਤੁੰਨ 80 80 ਰੇਟ ਦੇ ਵਹਣ ਹੋ ਰਹੇ ਨੇ ਜੀ ਕੀ ਬਚਦਾ ਗੱਲ ਤੇ ਪਿੱਛੋਂ ਜੀ ਉਹ ਕਹਿੰਦਾ ਭਾਵੇਂ ਸੁਪਨੇ ਬੱਚੇ ਦੇ ਵੱਡੇ ਨੇ ਪਰ ਤੁਸੀਂ ਸਮਰਥ ਨਹੀਂ ਹੈਗੇ ਉਸ ਨੂੰ ਨਾ ਜੀ ਨਾ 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 ਸਮਰਥ ਕਿੱਥੇ ਕੀ ਕੀ ਕਰਨਾ ਚਾਹੀਦਾ ਪੀਰਤਾ ਜੀ ਜੇ ਕੋਈ ਇਹਦੀ ਹੈਲਪ ਕਰ ਦੇ ਜੀ ਚਲੋ ਇਹਦੇ ਸੁਪਨੇ ਵੀ ਵੱਡੇ ਹੋ ਜਾਣ ਜੀ ਸਰਨੋ ਵੀ ਕੋਈ ਹੋ ਹੋ ਜੇ ਮਾਣਾ ਮੋਟਾ ਅਸੀਂ ਆਪਾਂ ਠੇਕੇ ਸਿੱਧਾ ਵਾਹਣ ਦਾ ਖੇੜਾ ਛੱਡ ਦਈਏ ਜੀ ਨਾਲ ਇਹਦੀ ਹੋ ਹੋ ਜੇ ਮਾੜੀ ਮੋਟੀ ਕੋਲ ਹੈਲਪ ਜਿਵੇਂ ਕਹਿੰਦਾ ਕੋਈ ਵੱਡਾ ਟਰੈਡ ਲੈ ਗਈ ਜੀ ਇਹਦੇ ਸੁਪਨੇ ਪੂਰੇ ਹੋ ਜਾਣਗੇ ਜੀ ਪਿਛਲੇ ਜਨਮ ਵਾਲੀ ਫੈਮਿਲੀ ਆ ਉਹਦੇ ਵੱਲੋਂ ਕੋਈ ਸਪੋਰਟ ਮੰਗਦੇ ਆ ਨਾ ਜਦੋਂ ਆਪ ਵਿਚਾਰੇ ਗਰੀਬ ਨੇ ਜੀ ਉਹਨਾਂ ਨੇ ਹਾਂ ਜੀ ਉਹ ਵੀ ਗਰੀਬ ਨੇ ਜੀ ਉਹ ਟਾਈਮ ਪਾਸ ਹੁਣ ਅੱਜ ਕੱਲ ਘਰਾਂ ਦੇ ਮਸਾ ਹੁੰਦੇ ਨਹੀਂ ਜੀ ਹਾਂਜੀ ਹਾਂਜੀ ਭਾਜੀ ਕੀ ਨਾਮ ਤੁਹਾਡਾ ਪਰਮੀਤ ਪਾਟੀਆ ਪਤੀਤ ਤੇ ਕੁਝ ਕੀ ਲੱਗਦਾ ਜੀ ਮਾਤਾ ਜੀ ਕਿਸ ਤਰ੍ਹਾਂ ਲੱਗਦੀ ਬੱਚਾ ਦਾਵਾ ਕਰ ਰਿਹਾ ਕਿ ਪੁਰਗਨਮ ਹੋਇਆ ਵਾਕਈ ਤੁਹਾਨੂੰ ਲੱਗਦਾ ਹੈ ਸੱਚਾਈ ਲੱਗਦੀ ਹੈ ਹਾਂ ਜੀ ਜੀ 100% ਸੱਚਾਈ ਹੈ ਇਹ ਲੱਗਦਾ ਹੈ ਸਾਨੂੰ ਹੈਗੀ ਹੈ ਸੱਚਾਈ ਇਸ ਗੱਲ 'ਚ ਕੋਈ ਝੂਠ ਨਹੀਂ ਹੈਗਾ ਜੀ ਠੀਕ ਹੈ ਕਿੰਨੀ ਉਮਰ 'ਚ ਇਸ ਨੂੰ ਸੁਰਤਾਜੀ ਸੀ ਗੱਲਾਂ ਕਰਨ ਲੱਗੇ ਸੀ ਪਿਛਲੇ ਜਨਮ ਦੀਆਂ ਤੇ 4-5 ਸਾਲ ਦੀ ਸੀ ਵੀਰੇ ਜਦੋਂ ਸਾਨੂੰ ਵੈਸੇ ਤਾਂ ਸਾਨੂੰ ਛੋਟੇ ਹੁੰਦੇ ਤੇ ਤੇ ਹਰਕਤਾਂ ਦੀ ਪਤਾ ਲੱਗਣ ਲੱਗਿਆ ਸੀਗਾ ਵੀ ਜਦੋਂ ਇਹ ਜੀ ਹਰਕਤ ਇਹ ਦੀਆਂ ਛੋਟੇ ਹੁੰਦੇ ਤੇ ਸਾਡੇ ਬੰਦੇ ਨਹੀਂ ਸੀ ਅੱਛਾ ਜੀ ਹਾਂਜੀ ਕਿਦਾਂ ਇੱਕ ਉਦਾਹਰਨ ਦੋਗੇ ਉਦਾਹਰਨ ਵੀਰੇ ਜਿਵੇਂ ਅਸੀਂ ਛੋਟੇ ਜਿਹੁੰਦੇ ਰਹਾਂ ਉਹਨੂੰ ਸਾਈਕਲ ਹੀ ਲੈ ਕੇ ਦਿੱਤੀ ਇਹੋ ਜਿਹਾ ਹੈਗਾ ਸੀ ਇਹ ਤਿੰਨ ਸਾਲ ਦਾ ਉਹ ਜਿਹੜੀ ਤਿੰਨ ਟੈਰਾਂ ਦੇ ਬੱਚੇ ਜਾਂ ਉਹਨੂੰ ਕੋਣਾ ਇਹ ਵੀ ਇਹਨੂੰ ਡਰਾਈਵਰੀ ਸ਼ੁਰੂ ਕੀਤੀ ਤੇ ਦੋ ਤਿੰਨ ਸਾਲ ਦਿੱਤਿਆਂ ਤੇ ਪਤਾ ਲੱਗਣ ਲੱਗਾ ਸੀ ਵੀ ਇਹ ਵੀ ਹੈਗੀ ਐ ਵੀ ਬਾਕੀ ਚ ਕੋਈ ਗੱਲ ਨਾ ਵੀ ਉਹਨੂੰ ਕੋਣਾ ਐਵੇਂ ਚਲਾਉਂਦਾ ਜਿਵੇਂ ਆਪਾਂ ਵੀ ਬੱਚਾ ਨਹੀਂ ਚਲਾਉਂਦੇ ਕਦੇ ਨਹੀਂ ਕੱਸੇ ਜੇ ਮਾਰੀ ਨਹੀਂ ਕਦੇ ਡਿੱਗੀ ਨਹੀਂ ਵੀ ਮਾੜੇ ਜਿਹਾ ਥਾਂ 'ਚ ਮੋੜ ਲੈਂਦਾ ਅਸੀਂ ਕਹਿੰਦੇ ਵੀ ਇਹ ਡਿੱਗੂਗਾ ਇਹ ਇੱਕੇ ਲੱਖ ਤੋਂ ਬ੍ਰੇਕ ਮਾਰ ਕੇ ਮੋੜਦਾ ਸੀ ਕਹਿੰਦੇ ਬੜਾ ਪੱਕਾ ਡਰਾਈਵਰ ਹੈਗਾ ਇਹ ਅੱਛਾ ਮਤਲਬ ਕਿ ਪਿਛਲੇ ਚਲਨ ਚ ਵੀ ਇਹ ਟਰੈਕਟਰ ਜਾਂ ਡਰਾਈਵਰੀ ਡਰਾਈਵਰੀ ਬਹੁਤ ਕਰੀ ਆ ਜੀ ਇਹਨੇ ਇਹਨੂੰ ਹੁਣ ਵੀ ਡਰਾਈਵਰੀ ਦੀ ਸ਼ੌਂਕ ਹੈ ਇਹਦੇ ਡ੍ਰੀਮ ਬਹੁਤ ਵੱਡੇ ਵੱਡੇ ਨੇ ਜੀ ਸੁਪਨੇ ਅੱਛਾ ਜੀ ਕੀ ਡ੍ਰੀਮ ਹੈ ਜੀ ਇਹਨਾਂ ਦਾ ਇਹਨਾਂ ਦਾ ਸੁਪਨਾ ਹੈ ਵੀਰ ਜੀ ਵੱਡੇ ਵੱਡੇ ਟਰੈਕਟਰ ਲੈਣੇ ਮੰਮੀ ਮੈਂ ਫਾਰਮ ਕਰਨਾ ਮੰਮੀ ਮੈਂ 2-3 ਟਰੈਕਟਰ ਲਿਆਉਂਗਾ ਮੰਮੀ ਮੈਂ ਬਾਰੇ ਜਾਣਾਗਾ ਮੈਂ ਵੱਡੇ ਟਰਾਲੇ ਚਲਾਇਆ ਕਰੂੰਗਾ ਬਾਕੀ ਸਾਰੇ ਸੰਤਾਂ ਦਾ ਜੀ ਜਿਵੇਂ ਵੱਡੀਆਂ ਮਸ਼ੀਨਾਂ ਨੇ ਗਿਆ ਸਾਰਾ ਦਿਨ ਗੇਮ ਖੇਡੂ ਤਾਂ ਵੀ ਮਸ਼ੀਨਾਂ ਦੀ ਟਰੈਕਟਰ ਮੋਬਾਈਲ ਤੇ ਗੇਮ ਹੂੰ ਦੇਖੂਆ ਵੀਡੀਓ ਦੇਖੂਆ ਉਹ ਵੀ ਟਰੈਕਟਰ ਨੇ ਟੋਚਨ ਪਾਉਣ ਦਾ ਹੀ ਬਸ ਤੁਸੀਂ ਸੋਚਿਆ ਵੀ ਇਹਦੇ ਸੁਪਨੇ ਬੱਚੇ ਦੇ ਪੂਰੇ ਕਰਦੇ ਹਾਂ ਤੁਸੀਂ ਨਾ ਵੀਰ ਜੀ ਅਸੀਂ ਇਹ ਸਾਥੋਂ ਨਹੀਂ ਹੁੰਦੇ ਇਹਨੇ ਸੁਪਨੇ ਪੂਰੇ ਸਾਡਾ ਤਾਂ ਘਰ ਦਾ ਗੁਜ਼ਾਰਾ ਹੀ ਮਸਾ ਚੱਲਦਾ ਵੀਰ ਜੀ ਅੱਛਾ ਜੀ ਹਾਂਜੀ ਇੱਕ ਕਿੱਲਾ ਜ਼ਮੀਨ ਦਾ ਹੀ ਬਸ ਇਹਦੇ ਡੈਡੀ ਆਣ ਪੜਨੇ ਖੇਤੀ ਤੋਂ ਬਿਨਾਂ ਹੋਰ ਕੁਝ ਕਰ ਨਹੀਂ ਸਕਦੇ ਠੀਕ ਹੈ ਕਿਸੇ ਨੂੰ ਪਤਾ ਹੀ ਕੀ ਬਚਦਾ ਅੱਜ ਕੱਲ੍ਹ ਲੈ ਕੇ ਹਾਂਜੀ ਹਾਂ ਬਸ ਇੱਕ ਬਾਕੀ ਹੋਰ ਸੰਦ ਤਾਂ ਹੈ ਨਹੀਂ ਕੋਈ ਇੱਕ ਟਰੈਕਟਰ ਆ ਬਸ ਉਹਦੇ ਸਿਰ ਤੇ ਬਸ ਇੱਕ ਠੇਕੇ ਹਸਿਆੜਾ ਕੰਮ ਕਰੀ ਜਾਂਦੇ ਨੇ ਜੀ ਹਾਂਜੀ ਕੀ ਪੀਲ ਕਰਨਾ ਚਾਹੁੰਦਾ ਅਪੀਲ ਤਾਂ ਮੇਰੀ ਕਰਨੀ ਚਾਹੁੰਦਾ ਵੀਰ ਜੀ ਜੇ ਕੋਈ ਬੱਚੇ ਨੂੰ ਸਪੋਰਟ ਕਰਨਾ ਚਾਹੁੰਦਾ ਹੈ ਬੱਚੇ ਦੇ ਸੁਪਨੇ ਪੂਰੇ ਕਰਨਾ ਚਾਹੁੰਦਾ ਠੀਕ ਵੀ ਸਾਡੇ ਨਾਲ ਸੰਪਰਕ ਕਰ ਸਕਦਾ 95 ਇਹ ਸਾਡਾ ਨੰਬਰ ਹੈ ਜੀ 9501383332 ਜੀ ਵੀ ਜੇ ਕੋਈ ਬੱਚੇ ਨੂੰ ਹੈਲਪ ਕਰਨਾ ਚਾਹੁੰਦਾ ਵੀ ਇਹਦੀ ਮਦਦ ਵੀ ਬੱਚੇ ਦੇ ਸੁਪਨੇ ਪੂਰੇ ਵੀ ਉਹਨਾਂ ਦਾ ਵੀ ਧੰਨਵਾਦ ਹੈ ਜੇ ਕੋਈ ਕਰਦਾ ਹੈ ਹੈਲਪ ਨਹੀਂ ਪਿਛਲੇ ਜਨਮ ਚ ਜਿਹੜੀ ਇਹਨਾਂ ਦੀ ਫੈਮਿਲੀ ਸੀ ਉਹਨਾਂ ਵੱਲੋਂ ਵੀ ਕੋਈ ਸਪੋਰਟ ਮਿਲ ਰਿਹਾ ਨਾ ਨਹੀਂ ਵੀਰ ਜੀ ਉਹ ਤਾਂ ਫਿਰ ਆਪ ਹੀ ਹੁਣ ਵਿਚਾਰੇ ਆਪਣਾ ਟਾਈਮ ਪਾਸ ਹੀ ਅੱਜਕੱਲ ਜਿਵੇਂ ਕਹਿੰਦੇ ਮਗਾਈ ਜਿਆਦਾ ਆਪਦਾ ਟਾਈਮ ਪਾਸ ਹੀ ਵਾਲੇ ਦਾ ਮਸਾ ਹੁੰਦਾ ਹੈ ਠੀਕ ਹੈ ਉਹਨਾਂ ਤੋਂ ਤਾਂ ਕੋਈ ਹੈਲਪ ਨਹੀਂ ਵੀਰ ਜੀ ਤੁਹਾਨੂੰ ਯਕੀਨ ਹੈ ਵਾਕਈ ਪੁਨਰ ਜਨਮ ਹੁੰਦਾ ਹੈ ਹਾਂ ਵੀਰ ਜੀ ਸਾਨੂੰ ਤਾਂ ਯਕੀਨ ਹੈ ਸਾਡੇ ਤਾਂ ਜਦੋਂ ਮੂਰੀ ਹੈਗੀ ਗੱਲ